ਨਮਸਤੇ ਜੀ, welcome to Mandeep family vlog। ਸ਼ੁਰੂ ਕਰਦੇ ਆ ਜੀ ਅੱਜ ਦਾ ਨਿਊ ਵਲੌਗ। ਨਿਊ ਵਲੌਗ ਹੈ ਜੀ, ਸਵੇਰ ਹੋ ਗਈ ਆ ਜੀ।
ਉੱਠ ਜਾ ਟਾਈਮ ਨਾਲ, ਚੰਗਾ।
ਆ ਵੇਖੋ, ਅਜੇ ਉੱਠਣ ਡਏ ਨੇ। ਆ ਵੇਖੋ, ਅਜੇ ਉੱਠਦੇ ਪਏ ਨੇ। ਇੱਧਰ ਵੀ, ਇੱਧਰ ਭਾਜੀ ਉੱਠ ਕੇ ਬੈਠੇ ਨੇ।
ਤੂੰ ਛੱਡ, ਤੂੰ ਵੀ ਕੰਬਲ ਓਏ।
ਇਹਨਾਂ ਦੀ ਜਿੰਨਾ ਤੱਕ ਖਾਤਰਦਾਰੀ ਨਾ ਹੋਈ, ਇਹਨਾਂ ਨੇ ਨਿਕਲਣਾ ਨਹੀਂ ਬਾਹਰ। ਮੂੰਹ ਕੀ ਕਰਦਾ ਹੈ? ਲਾਗੇ ਆ ਜਾ ਭਰਾ, ਮੇਰੇ ਕੋਲ ਲਾਗੇ ਨਹੀਂ ਹੁੰਦੀ ਪਈ ਹੁਣ।
ਨਾ ਵੀਡੀਓ ਬਣਾਈ, ਕਾਲੀ ਹੁੰਦੀ ਹੁੰਦੀ।
ਆ ਭਾਜੀ, ਕਿੰਨਾ ਖਰਾਬ ਕੈਮਰਾ ਮੁੰਦਿਆ ਜੀ ਪਿੱਛੋਂ ਤੁਹਾਡੇ ਮੂੰਹ ਤੇ। ਤੁਸੀਂ ਭੈਣ ਜੀ ਸਵੇਰੇ ਸਵੇਰੇ ਵਾਲ ਖਿਲਾਰੇ ਆ, ਆਪਣੇ ਵਾਲ ਬੰਨੋ। ਭੈਣ ਜੀ, ਇੱਧਰ ਵੇਖੋ।
ਪੈਂਟ ਹੈ ਹੋਈ ਸਿੱਧੀ ਸਟੇਟ ਜਿਹੜੀ ਆ।
ਚਲੋ ਜੀ, ਅਸੀਂ ਕਰ ਲਈਏ ਜੀ ਹੁਣ ਕੰਮ, ਸਫਾਈਆਂ ਸਫਾਈਆਂ ਕਰ ਲਈਏ। ਮੰਮੀ ਨੇ ਬੋਕਰ ਫੇਰ ਦਿੱਤੀ ਆ। ਹੁਣ ਜੀ ਇੱਧਰੋਂ ਕਮਰਿਆਂ 'ਚ ਸਫਾਈ ਕਰਨੀ ਆ। ਕਣਕ ਵੀ ਅਜੇ ਬਾਹਰ ਕੱਢਣ ਵਾਲੀ ਆ। ਤੇ ਮੰਮੀ ਦਾ ਸੂਟ ਪ੍ਰੈਸ ਕੀਤਾ ਸੀ। ਮੰਮੀ ਫੇਰ ਨਾਨਕੇ ਚੱਲੇ ਆ, ਕਿਉਂਕਿ ਜਿੰਨੇ ਦਿਨ ਵਿਆਹ ਰਹਿਣਾ, ਓਨੇ ਦਿਨ ਮੰਮੀ ਵੀ ਮਤਲਬ ਆਉਣ ਜਾਣ ਲੱਗਾ ਰਹਿਣਾ ਮੰਮੀ ਦਾ ਹੁਣ। ਅਤੁਲਾ, ਕੋਲੀ ਇੱਥੇ ਕੋਈ ਕੋਲੀਆਂ ਉੱਧਰ ਵੀ ਰੱਖੀ ਆ, ਇੱਧਰ ਵੀ ਰੱਖੀ ਆ। ਇਹਨੂੰ ਕਹਿ ਵੀ ਇੱਥੋਂ ਚੁੱਕ ਲੈ ਫਿਰ। ਪਤਾ ਕੋਲੀਆਂ ਦਾ ਖਲਾਰਾ ਪਾਈ ਰੱਖਦਾ ਆ, ਮੇਜ਼ ਤੋਂ ਤਾਂ ਖਲਾਰਾ ਚੁੱਕਦਾ ਹੀ ਨਹੀਂ ਹੈਗਾ, ਇੱਦਾਂ ਹੀ ਰਹਿੰਦਾ। ਆ ਵੇ ਚੌਲ ਖਲਾਰ ਖਲਾਰ ਕੇ ਕੀ ਹਾਲ ਕੀਤਾ ਆ। ਸੰਦੀਪ ਨੇ ਬੁਰਸ਼ ਉਹਦੇ ਵਿੱਚ, ਬੁਰਸ਼ ਵਾਲਿਆਂ 'ਚ ਰੱਖਿਆ ਕਰੋ। ਇਹਦੇ ਵਿੱਚ ਕੁਛ ਹੈਗਾ? ਇਹਨਾਂ ਨੂੰ ਸੁੱਟੋ ਪਰੋ ਜੇ ਨਹੀਂ ਹੈਗਾ ਤੇ। ਜਿੰਨਾ ਵਿੱਚ ਕੱਖ ਨਹੀਂ ਹੈ ਜੀ, ਉਹਨਾਂ ਨੂੰ ਸੁੱਟੋ। पीछे शीशा आ रहा है। ਇੱਧਰ ਵੀ। ਅੰਮੀ, ਚਾਦਰ ਵਿਛਾਣੀ ਆ ਇੱਧਰ। ਮੇਰੀ ਚੁੰਨੀ ਦਾ ਕੀ ਹਾਲ ਕਰ ਦਿੱਤਾ ਇਹਨਾਂ ਨੇ। अलमारी में रखना पड़ेगा। ਆ ਜਾਓ, ਮੇਰੇ ਨਾਲ ਕੋਈ ਚਾਦਰ ਵਿਛਾ ਦਿਓ।
ਘਰੇ ਜੇ ਨਾ।
ਕੌਣ? ਆ ਵੇਖੋ ਜੀ, ਇਹਨੂੰ ਵਾਸੀਆਂ ਆਉਂਦੀਆਂ ਅਜੇ ਵੀ ਉੱਠ ਕੇ ਵੀ। ਇੱਧਰ ਜੀ ਮੈਂ ਚਾਦਰ ਵਿਛਾ ਦਿੱਤੀ ਆ ਤੇ ਬੋਕਰ ਆਈ, ਫਿਰ ਚਾਦਰ ਵਿਛਾ ਦਿੱਤੀ ਆ। ਬੋਕਰ ਖੇਲ ਲਈਏ। ਸੰਦੀਪ, ਆਪਣਾ ਸਮਾਨ ਚੁੱਕ ਲੈਣਾ ਸੀ, ਡਾਕੂਮੈਂਟਸ ਆਪਣੇ। ਮੰਮੀ ਚੱਲੀ ਹੈ ਨਾਨਕੇ। ਰੁਕ ਜਾ 2 ਮਿੰਟ, ਬੋਕਰ ਖੇਲਾਂਗੇ।
ਯਾਰ, ਟੱਬ ਭਰ ਕੇ ਛੱਡ ਕੇ ਆਉਣਾ ਬਸ।
ਮੇਰੇ ਲੱਕ ਨੂੰ ਖਿੱਚ ਪੈ ਜਾਣੀ।
ਟਿੱਪੀ ਆਈ ਨਹੀਂ, ਤੇਰੇ ਲੱਕ ਨੂੰ ਨਹੀਂ ਪੈਂਦੀ ਤੂੰ।
ਮੈਨੂੰ ਕੰਮ ਵੀ ਨਹੀਂ ਕਰਨ ਦਿੰਦਾ ਹੈਗਾ, ਕਦੇ ਇੱਧਰ ਤੇ ਕਦੇ ਇੱਧਰ।
ਓਏ, ਥੋੜਾ ਥੋੜਾ ਕਰਕੇ ਤੂੰ ਵੀ ਬਾਲਟੀ ਲੈ ਜਾਇਆ ਕਰ। ਹਾਂ, ਤੂੰ ਉਹ ਲੈ ਜਾਣਾ, ਟੱਬ ਈ ਭਰਨ ਪੈ ਜਾਣਾ। ਬਾਲਟੀ ਨਾ ਪਾਈ ਜਾਏ, ਟੱਬ ਭਰ ਲਾ ਲਾਗੇ। ਐਵੇਂ ਅਗਲੇ ਦਾ ਲੱਕ ਤੂੰ ਤੋੜਨਾ।
ਹਾਏ, ਇਹਨੇ ਬੜਾ ਭਰਿਆ ਈ ਓ।
ਮੈਂ ਸੰਦੀਪ ਨੂੰ ਕਿਹਾ ਸੀ ਚੁੱਕ ਲੈ।
ਰੱਖ ਲਾ ਸਾਰਾ।
ਕਿਹਾ ਨਹੀਂ ਹੈ।
ਰੱਖ ਲਾ।
ਚੁੱਕਣਾ ਮੁਸ਼ਕਲ ਹੋ ਜਾਂਦਾ ਮੁੜ ਕੇ ਫਿਰ।
ਸੰਦੀਪ, ਆਪਣੇ ਪਰਸ ਪੁਰਸ ਸਾਂਭ ਲੈਣੇ।
ਇੰਨਾ ਲੈ ਆਈ ਹੈ। ਦੋ ਤੇਰੇ ਪੈਰ ਰੱਖ ਉੱਤੇ, ਸਾਹ ਦਊਂਗਾ ਤੈਨੂੰ, ਸਾਹ ਦਵਾ ਕੇ।
ਆ ਮੈਂ ਇਹਨੂੰ ਕਿਹਾ ਬਾਲਟੀ ਨਾਲ ਤੂੰ ਕਰ ਲਾ। ਇੱਧਰ ਜੀ ਬੋਕਰ ਫਿਰ ਗਈ ਆ, ਹੁਣ ਇੱਧਰ ਦੀ ਵਾਰੀ ਆ ਗਈ ਆ। ਇੱਧਰ ਪਹਿਲਾਂ ਕਣਕ ਕੱਢਣੀ ਪਏਗੀ ਹੁਣ। ਕਣਕ ਚੁੱਕ ਕੇ ਬਾਹਰ ਰੱਖਣੀ ਪੈਣੀ ਆ। ਇੱਥੇ ਤੂੰ ਪਾ ਦੇਣੀ ਆਪੇ। ਇੱਧਰ ਆ, ਸਨੀ ਦਿਓਲ ਤੇ ਰੱਖ ਦਿਆ, ਤੂੰ ਵੀ ਚੁੱਕ। ਮੈਂ ਕੱਲੀ ਠੇਕਾ ਲਿਆ, ਪਤਾ ਕਿੰਨੀ ਭਾਰੀ ਆ ਜੀ। ਮੈਂ ਬੋਰੀ ਚੁੱਕ ਕੇ ਬਾਹਰ ਰੱਖ ਕੇ ਆਉਣੀ ਕਣਕ ਵਾਲੀ। ਕਣਕ ਬਾਹਰ ਰੱਖ ਦਿੱਤੀ ਹੈ, ਕੱਪੜੇ ਸਾਰੇ ਚਿੱਟੇ ਚਿੱਟੇ ਜਿਹੇ ਹੋ ਗਏ ਗੰਦ ਜੀ ਵਾਲੇ। ਚਲੋ ਜੀ, ਇੱਧਰ ਨੂੰ ਸਫਾਈਆਂ ਕਰ ਲੈਂਦੇ ਹੁਣ। ਲਾਈਟ ਤੇ ਆ ਰਹੀ ਹੈ, ਲਾਈਟ तो ਆ ਰਹੀ ਹੈ। ਉਹਨਾਂ ਦਾ ਸੂਟ ਬਣ ਗਿਆ, ਇਹਦਾ ਰਹਿ ਗਿਆ, ਇਹਦਾ ਵਿਚਾਰੇ ਦਾ ਇਹੀ ਸੂਟ ਆ। ਅੱਜ ਵੇਖਾਂਗੇ, ਸ਼ਾਇਦ ਇਹਦਾ ਬਣਾਵਾਂਗੇ। ਘੱਟਾ ਘੱਟਾ ਬੜੀ ਛੇਤੀ ਹੋ ਜਾਂਦਾ ਹੁਣ ਗਰਮੀਆਂ ਨਾਲ, ਘੱਟਾ ਬੜਾ ਹੋ ਜਾਏਗਾ। ਇੱਧਰ ਜੀ ਮੈਂ ਬਣਾਉਂਦੀ ਪਈ ਹਾਂ ਰੋਟੀ, ਕਿਉਂਕਿ ਸਵੇਰ ਨੂੰ ਤਾਂ ਵੈਸੇ ਮੰਮੀ ਬਣਾ ਦਿੰਦੇ ਹੁੰਦੇ ਆ। ਅੱਜ ਮੰਮੀ ਚੱਲੇ ਆ ਜੀ ਨਾਨਕੇ। ਤੁਹਾਨੂੰ ਦੱਸਿਆ ਹੁਣ ਜਿੰਨਾ ਚਿਰ ਵਿਆਹ ਹੈ ਨਾ, ਓਨਾ ਚਿਰ ਮੰਮੀ ਉਹਨਾਂ ਨੇ ਉੱਥੇ ਜਾਣਾ ਹੈ। ਲਓ ਜੀ, ਸੰਦੀਪ, ਅਤੁਲ, ਰੋਟੀ ਖਾ ਲਓ ਜੀ। ਰੋਟੀਆਂ ਮੈਂ ਪਕਾ ਕੇ ਵਿਹਲੀ ਹੋਈ ਆ ਤੇ ਦੁੱਧ ਵੀ ਗਰਮ ਧਰਿਆ ਆ, ਅਤੁਲ ਨੇ ਵੀ ਖਾ ਲਈ ਹੈ। ਸੰਦੀਪ ਕਹਿੰਦੀ ਮੈਂ ਬਾਅਦ ਵਿੱਚ ਖਾਣੀ ਆ। ਤੇ ਮੰਮੀ ਵੀ ਤੁਰਨ ਲੱਗੇ। ਮੰਮੀ ਨੇ ਤਾਂ ਨਮਕੀਨ ਚੌਲ ਰਾਤੀ ਬਣਾਏ ਸੀ, ਮੰਮੀ ਨੇ ਵੀ ਖਾਧੇ, ਮੈਂ ਵੀ ਖਾ ਲਏ ਆ। ਤੇ ਇੱਕ ਪਰੌਂਠੀ ਲਾਈ ਆਪਣੇ ਲਈ, ਇਹਨਾਂ ਨੇ ਨੀ ਲਾਈ ਹੈਗੀ। ਇਹਨਾਂ ਨੂੰ ਕੱਲ੍ਹ ਨੂੰ ਬਣਾ ਕੇ ਦੇਵਾਂਗੀ। ਧੂੰਆਂ ਹੀ ਧੂੰਆਂ ਹੋ ਗਿਆ ਅੰਦਰ, ਘਿਓ ਵਾਲੀਆਂ ਰੋਟੀਆਂ ਬਣਾਈਆਂ ਨਾ, ਧੂੰਆਂ ਹੋ ਜਾਂਦਾ।
ਬੋਕਰ ਬਾਰੀ ਸਾਰੇ ਫੇਰ ਲਈ ਆ, ਸਿਰਫ ਕੂੜਾ ਚੁੱਕਣ ਵਾਲਾ ਰਹਿ ਗਿਆ, ਕਿਉਂਕਿ ਇਹਨਾਂ ਨੂੰ ਛੇਤੀ ਭੁੱਖ ਲੱਗ ਗਈ। ਫਿਰ ਇਹ ਕਹਿਣ ਲੱਗ ਪਏ ਸਾਨੂੰ ਰੋਟੀ ਚਾਹੀਦੀ ਆ, ਤੇ ਇਦਾਂ ਮੰਮੀ ਤੁਹਾਨੂੰ ਪਤਾ ਮੈਂ ਦੱਸਿਆ ਇਹਨਾਂ ਨੂੰ ਬਣਾ ਲੈਂਦੇ। ਅੱਜ ਮੈਂ ਰੋਟੀ ਬਣਾਈ ਹੈ ਤੇ ਕੂੜਾ ਮੇਰਾ ਰਹਿ ਗਿਆ ਜੀ ਚੁੱਕਣ ਵਾਲਾ। ਰਸੋਈ ਦੀ ਮੰਮੀ ਨੇ ਥੋੜ੍ਹੀ ਬਹੁਤ ਸਫਾਈ ਕਰ ਦਿੱਤੀ ਆ ਸਫਾਈ, ਬਾਕੀ ਮੈਂ ਬੋਕਰ ਫੇਰਨੀ ਬਸ, ਕੂੜਾ ਚੱਕ ਲੈਣੀ ਆ। ਬੂਟ ਕੱਢ ਕੇ ਰੱਖ ਗਿਆ ਵੀ ਧੋਣ ਵਾਸਤੇ ਤੇ ਆਪਣੇ ਵਾਰੀ ਆਖੇ ਨਹੀਂ ਲੱਗਦਾ ਹੈਗਾ। ਆਵਾਜ਼ ਘੱਟ ਕਰ ਲਾਂ ਭਰਾਵਾ। ਇੱਧਰ ਜੀ ਮੰਮੀ ਤਿਆਰ ਹੋਏ ਆ, ਮੰਮੀ ਚੱਲੇ ਆ।
ਮੈਂ ਪੈਸੇ ਫੜਾ ਲਾਂ, ਫੀਸ ਦੇ ਦੇ।
ਅਤੁਲ ਭਾਜੀ ਦੀ 1000 ਰੁਪਿਆ ਅਜੇ ਤੁਹਾਨੂੰ 1000 ਰੁਪਿਆ ਖਰਚਣ ਲਈ ਮਿਲ ਗਿਆ ਜੇ।
ਉਹਦਾ ਪੰਜੀ ਆ ਸਾਡੀ ਦੂਸਰੀ।
1000 ਰੁਪਿਆ ਮਿਲਿਆ ਜੇ ਤੁਹਾਨੂੰ, ਹਨਾ ਭੈਣ ਜੀ? ਸਕੂਲ ਭੈਣ ਚ ਫਿਰ ਹਜ਼ਾਰ ਹਜ਼ਾਰ ਰੁਪਿਆ ਤੇ ਜੋ ਅੱਧਾ ਚਾਹੀਦਾ ਹੀ ਹੁੰਦਾ ਹੈ ਨਾ ਭੈਣ ਜੀ? ਆ ਭੈਣ ਜੀ ਸਿਰ ਨੂੰ ਪਟਕਾ ਕੇ ਬੰਨ ਲਿਆ ਜੇ। ਭੈਣ ਜੀ, ਇਹ ਕੀ ਹੋਇਆ?
ਭੈਣ ਜੀ, ਅੱਜ ਚੋਪਰ।
ਜੂਆ ਪੈ ਗਈ ਆ, ਸਿਰ ਚੋਪੜ ਦਾ ਆ। ਇਹ ਸਹੀ ਹੈ ਭੈਣ ਜੀ, ਬੰਨ ਕੇ ਰੱਖਿਆ ਕਰੋ, ਠੀਕ ਹੈ? ਨਹੀਂ ਤਾਂ ਤੁਸੀਂ ਤੇ ਆ ਜਿਹੜੇ ਆ ਕੀ ਇਹਦਾ ਨਾਂ ਆ, ਟਕੀਏ ਕਾਲੇ ਕਰ ਦੇਣੇ।
ਆਹੋ ਭੈਣ ਜੀ, ਕੀ ਕਾਲੇ ਕਰ ਦੇਣੇ?
ਹੈ ਨਾ ਭੈਣ ਜੀ, ਇਹਨਾਂ ਨੇ ਟਕੀਏ ਕਾਲੇ ਕਰ ਦੇਣੇ। ਤੇ ਗੱਲ ਸੁਣ, ਆਪਣੇ ਖਾਤੇ 'ਚ ਪਾ ਲਈ ਤੇ ਫੇਰ ਉਧਰ ਕਰਦੀ ਟਰਾਂਸਫਾਰਮ, ਟਰਾਂਸਫਾਰਮ ਟ੍ਰਾਂਸਫਰ ਕਹਿਣਾ ਸੀ, ਟਰਾਂਸਫਾਰਮ ਕਹਿ ਦਿੱਤਾ। ਚਲੋ ਜੀ, ਕੋਈ ਗੱਲ ਨਹੀਂ, ਮੇਰੀ ਇੰਗਲਿਸ਼ 'ਚ ਕੋਈ ਪ੍ਰੋਬਲਮ ਹੋ ਸਕਦੀ ਹੈ।
ਚੱਲ ਕੋਈ ਨਹੀਂ ਹੁੰਦਾ, ਰੋਈਦਾ ਨਹੀਂ ਹੁੰਦਾ।
ਭਾਜੀ, ਤੁਹਾਨੂੰ ਕਿਹੜਾ ਆਉਂਦੀ ਆ?
ਚੱਲ ਕੋਈ ਨਹੀਂ ਹੁੰਦਾ।
ਇੰਨੀ ਕੜਾਕੇ ਦੀ ਧੁੱਪ ਚੜੀ ਹੈ ਨਾ, ਮੂੰਹ ਸੜਨ ਦਿਆ। ਓਏ ਗਰਮੀਆਂ ਨੂੰ ਜੇ ਜ਼ਿਆਦਾ ਗਰਮੀ ਆ ਗਈ ਫਿਰ ਕੀ ਬਣਿਆ ਕਰੂਗਾ ਸਾਡਾ? ਉਧਰ ਪਾਣੀ ਲਾਇਆ ਸੀ ਬੂਟਿਆਂ ਬਾਟਿਆਂ ਨੂੰ ਤੇ ਰੱਖ ਕੇ ਨਹੀਂ ਗਿਆ ਹੈਗਾ ਬਾਲਟੀ ਅੰਦਰ। ਥੋੜੇ ਕੇ ਭਾਂਡੇ ਹੀ ਮੈਂ ਮਾਂਜ ਲਏ ਤੇ ਟੰਗ ਲਈਏ ਹੁਣ। ਮੈਂ ਦੁੱਧ ਵੀ ਗਰਮ ਕੀਤਾ ਤੇ ਫਰਿੱਜ 'ਚ ਹੀ ਨਹੀਂ ਰੱਖਿਆ। ਰੋਟੀ ਖਾਣੀ ਆ, ਮੈਨੂੰ ਲੱਗਦਾ ਇੱਕ ਰੋਟੀ ਉੱਥੇ ਪਈ ਰਹਿ ਗਈ, ਹੁਣ ਲਿਆਉਣਾ ਮੈਂ। ਹੁਣ ਦੁੱਧ ਢੱਕਿਆ ਨਹੀਂ। ਕਟੱਪਾ ਵਾਲੀ ਫਿਲਮ ਆਉਂਦੀ, ਉਹ ਵੇਖਦੇ ਪਏ ਕਟੱਪਾ। ਕੱਪੜੇ ਵੀ ਧੋਣੇ ਆ, ਅਤੁਲ ਆਏਗਾ, ਮਸ਼ੀਨ ਕੱਢ ਕੇ ਦੇਦਾ ਫੇਰ ਥੋੜ੍ਹੀ ਜਿਹੀ, ਨਾਲੇ ਨਾ ਧੁੱਪ ਥੋੜ੍ਹੀ ਜਿਹੀ ਹਟ ਜੇ ਨਾ, ਠੰਡਾ ਥੋੜ੍ਹਾ ਮੌਸਮ ਹੋ ਜੇ, ਫਿਰ ਕੱਪੜੇ ਧੋਵਾਂਗੀ। ਅਜੇ ਧੁੱਪ ਬੜੀ ਲੱਗੀ ਆ ਤੇ ਮੈਂ ਮੰਮੀ ਨੂੰ ਕਿਹਾ ਵੀ ਠਹਿਰ ਕੇ ਧੋ ਲਵਾਂਗੀ ਕੱਪੜੇ, ਮੰਮੀ ਕਹਿੰਦੇ ਸੀ ਕੋਈ ਗੱਲ ਨਹੀਂ।
ਬਾਲਟੀ ਰੱਖਤੀ ਮੈਂ ਉੱਤੇ। ਉਹ ਰੋਟੀ ਵੀ ਲਿਆਉਣੀ ਉੱਧਰੋਂ ਅਜੇ। ਇੱਧਰ ਜੀ ਰੋਟੀ ਜਿਹੜੀ ਬਚੀ ਮੈਂ ਲਾ ਕੇ ਆਈ, ਉਹਨੂੰ ਰੱਖ ਦੇਵਾਂ ਫਿਰ, ਇਦਾਂ ਖਰਾਬ ਹੋ ਜਾਣੀ। ਅਤੁਲ ਨੇ ਵੀ ਆਉਂਦੇ ਆ ਰੋਟੀ ਮੰਗਣੀ। ਇਹਦੇ ਵਿੱਚ ਰੱਖ ਦਿੰਨੀ ਆ ਨਾ। ਅੱਜ ਬਸ ਸਫਾਈਆਂ ਦਾ ਕੰਮ ਕੀਤਾ, ਹੋਰ ਕੁਛ ਨਹੀਂ। ਕੱਪੜੇ ਵੀ ਨਹੀਂ ਧੋਤੇ ਅਜੇ, ਹੁਣ ਕੱਪੜੇ ਧੋਵਾਂਗੀ ਸ਼ਾਮਾਂ ਨੂੰ। ਜੀ ਇੱਥੇ ਕਰਦੇ ਅੱਜ ਦੀ ਵੀਡੀਓ the and. ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।